ਲਹਿਰਾਗਾਗਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ Bhattal ਨੇ ਕਿਹਾ ਕਿ ਕਾਂਗਰਸ ਪੰਜਾਬ ਵਿੱਚ ਸੱਤਰ ਤੋਂ ਵੱਧ ਸੀਟਾਂ ਹਾਸਲ ਕਰਕੇ ਪੰਜਾਬ ਦੀ ਸੱਤਾ ਸੰਭਾਲੇਗੀ। ਲਹਿਰਾਗਾਗਾ ਮਾਰਕੀਟ ਕਮੇਟੀ ਵਿੱਚ ਬਣੇ ਬੂਥ ਨੰਬਰ ਛੱਬੀ ਵਿੱਚ ਉਹਨਾਂ ਆਪਣੇ ਪੁੱਤਰ ਰਾਹੁਲ ਇੰਦਰ ਸਿੰਘ ਸਿੱਧੂ ਅਤੇ ਨਹੁੰ ਨੇਹਾ ਸਿੱਧੂ ਨਾਲ ਵੋਟ ਪਾਈ। ਇਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਬੀਬੀ Bhattal ਨੇ ਕਿਹਾ ਹੈ ਕਿ ਉਹ ਲੋਕਾਂ ਦਾ ਉਤਸ਼ਾਹ ਦੇਖ ਕੇ ਕਹਿ ਸਕਦੇ ਹਨ ਕਿ ਲਹਿਰਾਗਾਗਾ ਤੋਂ ਉਹ ਛੇਵੀਂ ਵਾਰ ਵਿਧਾਇਕ ਬਣਨਗੇ।
ਰਹੇ ਔਰ ਇਹ ਛੇਵੀਂ ਵਾਰ ਵੀ ਸਾਡੀ ਇੱਕ ਐਡੀ ਸ਼ਾਨਦਾਰ ਜਿੱਤ ਦਾ ਜਿਹੜਾ ਹੈਗਾ ਸੀ ਸਿਹਰਾ ਲਹਿਰਾ ਗਾਗਾ ਹਲਕੇ ਦੇ ਸਿਰ ਤੇ ਬੰਨਾਂਗੇ, ਜਿਨ੍ਹਾਂ ਨੇ ਹਮੇਸ਼ਾ ਸਾਡਾ ਮਾਣ ਸਤਿਕਾਰ ਰੱਖਿਆ, ਪਿਆਰ ਕੀਤਾ। ਮੇਰੇ ਕੰਮਾਂ ਦਾ ਮੁੱਲ ਪਾਇਆ, ਜੋ ਪੱਚੀ ਸਾਲਾਂ 'ਚ ਮੈਂ ਦੋ ਸੌ ਸਤਾਰਾਂ ਵੱਡੇ ਪ੍ਰੋਜੈਕਟ ਇੱਥੇ ਲੈ ਕੇ ਆਈ ਹਾਂ, ਜਿਹੜਾ ਅੱਜ ਤੱਕ ਨਾ ਕੋਈ ਚੀਫ ਮਿਨਿਸਟਰ ਲਿਆ ਸਕਿਆ, ਨਾ ਸੁਖਦੇਵ ਢੀਂਡਸਾ, ਨਾ ਪਰਮਿੰਦਰ ਢੀਂਡਸਾ ਦਸ ਸਾਲਾਂ 'ਚ ਲਿਆ ਸਕਿਆ। ਉਹ ਵੱਡੇ ਵੱਡੇ ਪ੍ਰੋਜੈਕਟ ਇੱਥੇ ਬਣਾਏ ਨੇ। ਇਹ ਸਿਰਫ ਨਾਲੀਆਂ ਗਲੀਆਂ ਦੇ ਉੱਤੇ ਹੀ ਆ ਕੇ ਜਿਹੜੀ ਬਰੇਤੀ ਦੀਆਂ ਬਣੀਆਂ ਢਾਉਂਦੇ ਆ, ਲੇਕਿਨ ਜੇ ਇਹਨਾਂ ਨੂੰ ਕੀਤਾ ਹੁੰਦਾ ਵਿਕਾਸ, ਪਹਿਲੀ ਗੱਲ ਇਹ ਸੁਨਾਮ ਛੱਡ ਕੇ ਨਾ ਭੱਜਦੇ। ਸੁਨਾਮ ਛੱਡ ਕੇ ਭੱਜਣਾ ਇਹਨਾਂ ਦੀ ਕਮਜ਼ੋਰੀ ਜ਼ਾਹਰ ਕਰਦਾ, ਇਹਨਾਂ ਦਾ ਕੈਪੇਬਲ ਨਹੀਂ, ਕਾਬਲ ਨਹੀਂ, ਉਹ ਜ਼ਾਹਰ ਕਰਦਾ ਹੈਗਾ। ਔਰ ਇਹਦਾ ਅਸਰ ਬਹੁਤ ਪੈਂਦਾ ਹੈ ਕਿ ਇੱਕ ਬੰਦਾ ਆਪਣਾ ਘਰ ਛੱਡ ਸਕਦਾ, ਅਸੀਂ ਉਹਦੇ ਕੀ ਲੱਗਦੇ ਹੈਗੇ ਹਾਂ।
ਔਰ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਤੁਹਾਡੀ ਪਾਰਟੀ ਨੇ ਕਿੰਨਾ ਮੁੱਦਿਆਂ ਨੂੰ ਲੈ ਕੇ ਇਸ ਵਾਰ ਚੋਣ ਲੜੀ?
ਲਾਅ ਐਂਡ ਆਰਡਰ ਮੁੱਦਾ ਸਾਡਾ ਪਹਿਲੇ ਨੰਬਰ ਤੇ ਹੈ, ਕਿਉਂਕਿ ਅਸੀਂ ਧਰਮ ਨਿਰਪੱਖ ਪਾਰਟੀਆਂ ਸਾਰਿਆਂ ਦਾ ਆਦਰ ਕਰਦੇ ਹਾਂ, ਲੇਕਿਨ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਉਦੋਂ ਰਿਲੀਜੀਅਸ ਮੁੱਦੇ ਭੜਕਦੇ ਨੇ, ਉਦੋਂ ਬੈਡ ਐਲੀਮੈਂਟ ਆਉਂਦਾ, ਉਸ ਤਰੀਕੇ ਨਾਲ ਹਾਹਾਕਾਰ ਗੁੰਡੇ ਆਉਂਦੇ ਆ। ਔਰ ਪਹਿਲੀ ਦਫਾ ਹੋਇਆ ਕਿ ਕਿਸੇ ਜੇਲ੍ਹ ਚੋਂ ਦੋ ਸੌ ਗੋਲੀਆਂ ਦੀ ਫਾਇਰਿੰਗ ਕਰਕੇ ਓਪਨਲੀ ਦਸ ਨੰਬਰੀ ਗੁੰਡੇ ਬਦਮਾਸ਼ ਉੱਥੋਂ ਬਾਹਰ ਆਏ ਹੋਣ, ਉਹਨਾਂ ਨੂੰ ਅਜੇ ਤੱਕ ਫੜਿਆ ਨਾ ਗਿਆ ਹੋਵੇ, ਉਹ 'ਤੇ ਐਕਸ਼ਨ ਨਾ ਹੋਇਆ ਹੋਵੇ ਕੋਈ ਵੀ। ਇਸ ਲਈ ਇਹ ਪਾਰਟੀ ਜਿਹੜੀ ਅਕਾਲੀ ਦਲ ਹਾਰ ਮੰਨ ਚੁੱਕੀ ਹੈ। ਇਸ ਲਈ ਕਦੇ ਇਹਨਾਂ ਨੇ ਧਰਮ ਦਾ ਸਹਾਰਾ ਲਿਆ, ਉਹ ਵੀ ਇਹਨਾਂ ਤੋਂ ਉਲਟਾ ਪਿਆ, ਅਪਮਾਨ ਕਰਾਇਆ ਧਰਮਾਂ ਦਾ। ਫਿਰ ਇਹਨਾਂ ਨੇ ਸੰਤਾਂ ਤੇ ਗੋਲੀਆਂ ਚਲਵਾਈਆਂ, ਉਹ ਵੀ ਇਹਨਾਂ ਦੇ ਉਲਟਾ ਪਿਆ। ਹੁਣ ਇਹਨਾਂ ਨੇ ਗੁੰਡਿਆਂ ਨੂੰ ਕੱਢ ਕੇ ਬਾਹਰ ਲਿਆਂਦਾ, ਉਹ ਵੀ ਇਹਨਾਂ ਦੇ ਉਲਟਾ ਪਿਆ, ਕਿਉਂਕਿ ਪੰਜਾਬ ਦੇ ਲੋਕ ਅਮਨ ਪਸੰਦ ਨੇ, ਉਹ ਬਿਲਕੁਲ ਨਹੀਂ ਚਾਹੁੰਦੇ।
ਔਰ ਦੂਸਰੀ ਪਾਰਟੀ ਆਪ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਆਪ ਦੀ ਬੜੀ ਹਵਾ ਹੈਗੀ ਹੈ, ਤੁਹਾਡੇ ਵਿਰੋਧ 'ਚ ਵੀ ਕੁਦਨੀ ਕੈਂਡੀਡੇਟ ਖੜਾ ਹੈਗਾ ਆਪ ਦਾ, ਕਹਿੰਦੇ ਬਹੁਤ ਅੱਛੇ ਤਰੀਕੇ ਨਾਲ ਜਿੱਤ ਰਿਹਾ।
ਖੁਦ ਨਹੀਂ ਅੱਜ ਤੱਕ ਪਿੰਡ ਦੀ ਸਰਪੰਚੀ ਨਹੀਂ ਜਿੱਤ ਸਕਿਆ, ਛੋਟੇ ਜਿਹੇ ਪਿੰਡ ਦੀ ਸਰਪੰਚੀ ਹਾਰਨ ਵਾਲਾ ਬੰਦਾ ਪੈਸੇ ਦੇ ਕੇ ਸ਼ੌਕ ਤਾਂ ਪੂਰਾ ਕਰ ਲੂ ਕਿ ਮੈਂ ਅਸੈਂਬਲੀ ਦਾ ਸੁਪਨੇ 'ਚ ਬਣ ਕੇ ਦੇਖਾਂ ਕਿ ਮੈਂ ਅਸੈਂਬਲੀ ਲੜਿਆ। ਲੇਕਿਨ ਇਹ ਦੋਨੋਂ ਪਾਰਟੀਆਂ ਦਾ ਸਿਆਸੀ ਅੰਤ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਿਆਸੀ ਤੌਰ ਤੇ ਬਿਲਕੁਲ ਖਾਤਮਾ ਇਹਨਾਂ ਦਾ ਹੈਗਾ।